ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਨਜ਼ਦੀਕੀ ਪੈਂਦੇ ਪਿੰਡ ਮੇਵਾ ਸਿੰਘ ਵਾਲਾ, ਜੋ ਕਿ ਤਲਵੰਡੀ ਚੌਧਰੀਆਂ ਰੋਡ ਤੇ ਸਥਿਤ ਆ, ਜਿਸ ਤੇ ਕਿ ਦੋ ਹਥਿਆਰਬੰਦ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਸ਼ਾਮ ਦੇ ਸਮੇਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ petrol pump ਦੇ ਕਰਿੰਦਿਆਂ ਦੇ ਵੱਲੋਂ ਇਹਨਾਂ ਲੁਟੇਰਿਆਂ ਦੇ ਵਿੱਚੋਂ ਇੱਕ ਨੂੰ ਦਬੋਚਿਆ ਗਿਆ ਅਤੇ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋਇਆ। ਫੜਿਆ ਗਿਆ ਲੁਟੇਰਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸ ਰਿਹਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਕਿ ਇਹ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸ ਰਿਹਾ ਹੈ। ਇਸ ਦੀ ਤਲਾਸ਼ੀ ਦੌਰਾਨ ਇਸ ਦੇ ਕੋਲੋਂ ਪੰਜਾਬ ਪੁਲਿਸ ਦਾ ਇੱਕ ਸ਼ਨਾਖਤੀ ਕਾਰਡ ਵੀ ਬਰਾਮਦ ਹੋਇਆ। ਫਿਲਹਾਲ ਮੌਕੇ ਤੇ ਸੁਲਤਾਨਪੁਰ ਲੋਧੀ ਦੇ ਡੀਐਸਪੀ ਪਹੁੰਚੇ ਨੇ ਅਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਇਹ ਪੁਲਿਸ ਮੁਲਾਜ਼ਮ ਹੈ ਵੀ ਜਾਂ ਨਹੀਂ, ਸੋ ਇਸ ਦੇ ਬਾਰੇ ਵੀ ਜਾਂਚ ਆਰੰਭੀ ਗਈ ਹੈ।
ਮੈਂ ਬਲਬੀਰ ਸਿੰਘ ਧੰਜੂ, ਧੰਜੂ ਫਿਲਿੰਗ ਸਟੇਸ਼ਨ ਦਾ ਮਾਲਕ, ਪਿੰਡ ਮੇਰਾ ਮੇਵਾ ਸਿੰਘ ਵਾਲਾ ਜੀ। ਤਕਰੀਬਨ 4 ਵਜੇ ਇੱਥੇ ਦੋ ਮੋਟਰਸਾਈਕਲ ਸਵਾਰ ਆਏ ਜੀ। ਉਹਨਾਂ ਮੇਰੇ ਮੈਨੇਜਰ ਕੋਲੋਂ ਤੇਲ ਪਵਾਇਆ ਜੀ 200 ਰੁਪਏ ਦਾ। ਮੁੜ ਕੇ ਜਦੋਂ ਪੈਸੇ ਦੇਣ ਲੱਗੇ, ਇਹਨਾਂ ਕੋਲ ਰਿਵਾਲਵਰ ਕੱਢ ਲਿਆ ਤੇ ਇਹਨਾਂ ਨੇ ਗੁੱਥਮ ਗੁੱਥਾ ਹੋ ਗਿਆ ਤੇ ਇਹਨਾਂ ਰਿਵਾਲਵਰ ਖੋਲਿਆ ਤੇ ਇਹਦੇ ਬੰਦੇ ਗਲ ਪੈ ਗਏ। ਇਹਨਾਂ ਕੋਲ ਕਹਿੰਦੇ ਜਿੰਨਾ ਕੈਸ਼ ਹੈਗਾ ਸੀ ਰਿਵਾਲਵਰ ਦੀ ਨੋਕ ਤੇ ਇਹਨਾਂ ਕੋਲ ਕੈਸ਼ ਕਢਾਇਆ। ਅੰਦਾਜ਼ਨ 5000 ਰੁਪਏ ਦੀ ਲੁੱਟ ਕੀਤੀ ਉਹਨਾਂ। ਉਸ ਤੋਂ ਬਾਅਦ ਉਹ ਭੱਜ ਗਿਆ ਜੀ ਮੋਟਰਸਾਈਕਲ ਤੇ।
ਹੁਣ ਮੌਕੇ ਤੋਂ?
ਹਾਂਜੀ, ਮੁੜ ਕੇ ਭੱਜ ਗਏ। ਸਾਨੂੰ ਦੱਸਿਆ ਗਿਆ ਕਿ ਇੱਧਰ ਨੂੰ ਮੈਂ ਆਪਣੇ ਪੁੱਲੀਆਂ ਵਾਲੇ ਪਿੰਡ ਵੱਲ ਨੂੰ ਭੱਜ ਗਿਆ ਜੀ, ਕੱਚੇ ਰਾਹ ਦੇ ਉੱਤੇ ਪਿੰਡ ਦੇ ਆਲੇ ਦੁਆਲੇ ਦੀ ਫਿਰਨੀ ਵਿੱਚੋਂ ਦੀ। ਮੈਂ ਤੇ ਮੇਰੇ ਮੈਨੇਜਰ ਨੇ ਅਸੀਂ ਉਹਨਾਂ ਦਾ ਪਿੱਛਾ ਕੀਤਾ। ਦੋ ਬੰਦੇ ਮੋਟਰਸਾਈਕਲ ਤੇ ਜਾਂਦੇ ਸੀਗੇ। ਅਸੀਂ ਜਦੋਂ ਉਹਨਾਂ ਨੂੰ ਲਲਕਾਰਿਆ ਤੇ ਇੱਕ ਬੰਦਾ ਮੋਟਰਸਾਈਕਲ ਤੋਂ ਉਤਰ ਗਿਆ, ਦੂਜਾ ਮੋਟਰਸਾਈਕਲ ਲੈ ਕੇ ਭੱਜ ਗਿਆ ਜੀ। ਉਹਨੂੰ ਅਸੀਂ ਜੱਫਾ ਮਾਰ ਲਿਆ ਤੇ ਉਹਨੂੰ ਫੜਿਆ। ਜਦੋਂ ਉਹਦੀ ਤਲਾਸ਼ੀ ਲਈ, ਉਹ ਕੋਲ ਪੰਜਾਬ ਪੁਲਿਸ ਦਾ ਕਾਰਡ ਸੀਗਾ ਕਾਂਸਟੇਬਲ ਦਾ। ਉਹ ਕਹਿੰਦਾ ਮੈਂ ਨਕੋਦਰ ਸਾਈਡ ਤੇ ਲੱਗਾ ਜੀ, ਰਿਵਾਲਵਰ ਮੇਰਾ ਇਹ ਸਰਕਾਰੀ ਹੀ 9 mm ਦਾ। ਹਾਂਜੀ, ਪਰ ਰਿਵਾਲਵਰ ਪਾਣੀ 'ਚ ਸਿੱਟ ਗਿਆ ਜੀ। ਰਿਵਾਲਵਰ ਹਜੇ ਤੱਕ ਨਹੀਂ ਮਿਲਿਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਵੀ। ਮੌਕੇ ਤੇ ਡੀਐਸਪੀ ਬਬਨਦੀਪ ਸਿੰਘ ਤੇ ਐਸਐਚਓ ਸਰਨਾ ਸਾਹਿਬ ਤੇ ਐਸਐਚਓ ਤਲਵੰਡੀ ਇਹ ਸਾਰੇ ਪਹੁੰਚ ਗਏ ਜੀ ਤੇ ਜਾਂਚ ਕੀਤੀ ਜਾ ਰਹੀ ਹੈ ਜੀ।
ਉਹ ਜਿਹੜਾ ਸ਼ਖਸ ਹੈ, ਉਹ ਵਾਕਈ ਪੁਲਿਸ ਮੁਲਾਜ਼ਮ ਸੀ?
ਹਾਂਜੀ, ਪਤਾ ਨਹੀਂ ਜੀ, ਉਹ ਆਪਾਂ ਉਹਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਉਹਦੀ ਜੇਬ ਚੋਂ ਜਿਹੜਾ ਕਾਰਡ ਨਿਕਲਿਆ ਜੀ, ਉੱਤੇ ਪੰਜਾਬ ਪੁਲਿਸ ਲਿਖਿਆ ਪਿਆ ਸੀ। ਉਹਦੇ ਆਧਾਰ ਕਾਰਡ ਤੇ ਵੀ, ਜੋ ਉਹਦੇ ਕਾਰਡ ਤੇ ਨਾਂ ਸੀਗਾ ਉਹਦੇ ਆਧਾਰ ਕਾਰਡ ਤੇ ਵੀ, ਉਹ ਅਸੀਂ ਉਹਦੇ ਕੋਲ ਰਿਕਵਰ ਕੀਤਾ ਜੀ ਤੇ ਉਹ ਡੀਐਸਪੀ ਸਾਹਿਬ ਨੂੰ ਸੌਂਪ ਦਿੱਤਾ ਜੀ, ਆਧਾਰ ਕਾਰਡ ਤੇ ਉਹਦਾ ਪੁਲਿਸ ਦਾ ਕਾਰਡ, I card ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਮੰਗ ਕਰਦੇ ਜੀ ਉਹਨਾਂ ਨੂੰ ਫੜ ਕੇ, ਇੱਕ ਬੰਦਾ ਸਾਡੇ ਕਾਬੂ ਆ ਜੀ, ਉਹ ਤੇ ਵੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਲੋੜੀਂਦੀ। ਦੂਜੇ ਬੰਦੇ ਦੀ ਤੁਰੰਤ ਪਛਾਣ ਕਰਕੇ ਉਹਨੂੰ ਫੜਿਆ ਜਾਵੇ ਤੇ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਉੱਤੇ ਕੀਤੀ ਜਾਵੇ ਜੀ।
ਸਰ, ਮੇਰਾ ਨਾਮ ਵਿਧੀ ਸਿੰਘ।
ਕਿਹੜਾ ਪੰਪ ਹੈ?
ਧੰਜੂ ਫਿਲਿੰਗ ਸਟੇਸ਼ਨ।
ਕਿੱਥੇ ਹੈ?
ਮੇਵਾ ਸਿੰਘ ਵਾਲਾ ਜੀ, ਤਲਵੰਡੀ ਚੌਧਰੀਆਂ ਰੋਡ।
ਕੀ ਘਟਨਾ ਹੋਈ ਹੈ ਪੂਰੀ?
ਸਰ, ਸਾਡੇ ਕੋਲ ਬੰਦੇ ਆਏ ਆ ਜੀ ਦੋ ਮੋਟਰਸਾਈਕਲ ਤੇ, ਤੇ ਉਹਨਾਂ ਨੇ ਸਾਨੂੰ ਕਿਹਾ ਜੀ ਵੀ ਮੋਟਰਸਾਈਕਲ ਲਾਇਆ ਇੱਥੇ, ਮੂੰਹ ਲਪੇਟੇ ਸੀ, ਮਾੜੇ ਮਾੜੇ ਸਾਫੇ ਉੱਤੇ ਸੱਟੇ ਸੀ, ਜਿੱਦਾਂ ਅਸੀਂ ਸੋਚਿਆ ਵੀ ਗੁਰਦੁਆਰੇ ਮੱਥਾ ਟੇਕ ਕੇ ਆਏ, ਤੇ ਅਸੀਂ ਗੌਰ ਨਾ ਕੀਤੀ ਇੰਨੀ। ਤੇ ਮੁੜ ਕੇ ਜਦੋਂ ਤੇਲ ਪੈ ਗਿਆ, ਉਹਨੇ 200 ਨੋਟ ਦਿੱਤਾ ਆ, 100 ਰੁਪਈਆ ਉਹਨੂੰ ਮੈਂ ਮੋੜ ਦਿੱਤਾ। ਤੇ ਜਦੋਂ ਇਹ ਪੈਸੇ ਜੇਬ 'ਚ ਪਾਉਣ ਲੱਗੇ ਆ, ਤੇ ਨਾਲ ਹੀ ਮੈਨੂੰ ਇੱਕ ਪੁਲਿਸ ਦਾ ਮੁਲਾਜ਼ਮ ਜਿਹੜਾ ਕਹਿੰਦਾ ਹੈ ਵੀ ਮੈਂ ਪੁਲਿਸ ਦਾ ਮੁਲਾਜ਼ਮ ਹੈ, ਉਹਨੇ ਮੇਰੇ ਜੱਫਾ ਮਾਰ ਲਿਆ ਤੇ ਉਹ ਕਹਿੰਦਾ ਲੈ ਗਿਆ ਪਰੇ ਨੂੰ ਪਿੱਛੇ ਨੂੰ, ਤੇ ਮੁੜ ਕੇ ਕਹਿੰਦਾ ਲਿਆ ਵੀ ਪੈਸੇ ਕਿੰਨੇ ਕੁ ਤੇਰੇ ਕੋਲ, ਦੇ ਦੇ, ਨਹੀਂ ਤਾਂ ਗੋਲੀ ਮਾਰ ਦੂੰ।
ਹਥਿਆਰ ਸੀਗਾ ਕੋਲ ਉਹਦੇ?
ਹਾਂਜੀ, ਪਿਸਟਲ ਸੀਗਾ ਜੀ ਇੱਕ।
ਅੱਛਾ ਜੀ।
ਹਾਂਜੀ।
ਤੇ ਦੂਜਾ ਸਾਥੀ?
ਦੂਜਾ ਸਾਥੀ ਜਿਹੜਾ ਸੀਗਾ ਜੀ, ਉਹ ਫਿਰ ਮੁੜ ਕੇ ਦੂਜੇ ਮੁੰਡੇ ਦੁਆਲੇ ਹੋ ਗਿਆ ਜੀ। ਉਹਨੇ ਉਹਦੇ ਤੇ ਪਿਸਤੌਲ ਤਾਣ ਤੀ ਤੇ ਮੁੰਡਾ ਨਾ ਫਿਰ ਘੁਲ ਪਿਆ ਉਹਦੇ ਨਾਲ ਤੇ ਪਿਸਤੌਲ ਖੋਹ ਲਈ ਜੀ ਉਹਦੀ। ਹਾਂਜੀ।
ਪਿਸਤੌਲ ਖੋਲੀ, ਹੁਣ ਪਿਸਤੌਲ ਕਿੱਥੇ ਆ?
ਪਿਸਤੌਲ ਸਰ ਉਹ ਮਗਰ ਲੱਗੇ ਸੀ ਬੰਦੇ, ਫਿਰ ਉਹ ਛੱਪੜ 'ਚ ਸੱਟਾਂ ਵੀ ਪਾਛਾ ਦੇ ਕੇ ਛੱਪੜ 'ਚ ਮਾਰ ਦਿੱਤੀ।
ਕਿਹਨੇ?
ਮੁੰਡੇ ਦੂਜੇ ਆਪਣੇ ਨੇ, ਸੋਨੂ ਨੇ। ਹਾਂਜੀ ਹਾਂਜੀ ਜੀ।
ਤੁਸੀਂ ਹਾਲਾਤ ਕਿਵੇਂ ਦੇਖਦੇ ਹੋ ਅੱਜ ਕੱਲ੍ਹ?
ਹਾਲਾਤ ਸਰ ਮਾੜੇ ਹਾਲਾਤ, ਇਸ ਹਿਸਾਬ ਨਾਲ ਤਾਂ ਕੰਮ ਕਰਨਾ ਬਹੁਤ ਔਖਾ ਜੀ, ਕੋਈ ਸੇਫਟੀ ਨਹੀਂ ਹੈ। ਦਿਨ ਦੁਪਹਿਰੇ ਤਕਰੀਬਨ 4 ਕੁ ਵਜੇ ਦਾ ਟਾਈਮ ਸੀਗਾ ਜੀ।
ਤੁਸੀਂ ਜਿਹੜਾ ਪੁਲਿਸ ਮੁਲਾਜ਼ਮ ਦੀ ਗੱਲ ਕੀਤੀ, ਕੋਈ ਆਇਆ ਉਹਦਾ ਸ਼ਨਾਖਤੀ ਕਾਰਡ ਤੁਹਾਡੇ ਕੋਲ?
ਹਾਂਜੀ ਹਾਂਜੀ, ਉਹਦਾ ਅਸੀਂ ਦੇਖਿਆ ਜੀ, ਉਹਦੇ ਕੋਲੋਂ ਫੜਿਆ ਉਹਨੂੰ, ਜਦੋਂ ਅਸੀਂ ਫੜ ਕੇ ਪੁਲੀਆਂ ਦੇ ਕੋਲ ਫੜਿਆ ਜੀ, ਉਹ ਜਾ ਕੇ ਅੱਧਾ ਕਿਲੋਮੀਟਰ ਘੱਟ ਤੇ ਘੱਟ ਅਸੀਂ ਸਾਨੂੰ ਦੌੜ ਲਾਣਾ ਪਈ ਉਹਦੇ ਮਗਰ, ਤੇ ਅਸੀਂ 20 ਮਿੰਟ ਬਾਅਦ ਫੜ ਲਿਆ ਉਹਨੂੰ, ਤੇ ਇੱਕ ਬੰਦਾ ਮੋਟਰਸਾਈਕਲ ਲੈ ਕੇ ਭੱਜ ਗਿਆ ਜੀ।
ਹੁਣ ਪੁਲਿਸ ਮੌਕੇ ਤੇ ਆ ਗਈ?
ਪੁਲਿਸ ਤਾਂ ਮੌਕੇ ਤੇ ਆ ਗਈ ਜੀ। ਹਾਂਜੀ ਹਾਂਜੀ।
ਕਿੰਨਾ ਕੁ ਕੈਸ਼ ਤੁਹਾਡੇ ਕੋਲ ਖੋਹ ਕੇ ਭੱਜਿਆ?
ਸਾਡੇ ਕੋਲੋਂ ਤਕਰੀਬਨ ਜੀ 5050 ਰੁਪਏ ਜਿਹੜੇ ਗਏ ਆ, ਤੇ ਬਾਕੀ ਬਚਾ ਲਏ ਆ, ਪੈਸੇ ਪੂਸੇ ਬਚਾ ਲਏ ਆ ਜੀ, ਬਚਾ ਹੋ ਗਿਆ ਜੀ ਬਾਕੀ।
ਪਿਸਤੌਲ ਜਿਹੜੀ ਤੁਹਾਨੂੰ ਤਾਨੀ ਵੀ ਗਈ ਤੁਹਾਡੇ ਉੱਤੇ?
ਹਾਂਜੀ ਹਾਂਜੀ, ਮੁੰਡੇ ਉੱਤੇ ਤਾਣੀ ਹੋਈ ਜੀ, ਮੁੰਡਾ ਘੁਲ ਪਿਆ ਫਿਰ।
ਜਿਹੜਾ ਕੈਸ਼ ਖੋਇਆ ਉਹ ਇਸ ਬੰਦੇ ਕੋਲ ਜਿਹੜਾ ਫੜਿਆ ਕਿ ਦੂਜੇ ਨੇ?
ਹਾਂਜੀ ਹਾਂਜੀ, ਜਿਹੜਾ ਫੜਿਆ ਇਹਦੇ ਕੋਲ ਸੀਗਾ ਜੀ, ਇਹਨੇ ਖੋਇਆ ਕੈਸ਼।
ਸਾਨੂੰ ਅੱਜ ਇੱਕ ਇਤਲਾਹ ਮਿਲੀ ਸੀਗੀ ਕਿ ਮੇਵਾ ਸਿੰਘ ਵਾਲਾ ਲਾਗੇ ਇੱਕ ਧੰਜੂ ਪੈਟਰੋਲ ਫਿਲਿੰਗ ਸਟੇਸ਼ਨ ਹੈ ਇੰਡੀਅਨ ਆਇਲ ਦਾ, ਉੱਥੇ ਇੱਕ ਲੁੱਟ ਦੀ ਵਾਰਦਾਤ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹੈ ਦੋ ਨਕਾਬਪੋਸ਼ਾਂ ਬਾਰੇ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਹੈ ਭੱਜਣ ਵਿੱਚ ਸਫਲ ਹੋ ਗਿਆ ਤੇ ਦੂਸਰੇ ਨੂੰ ਕਾਬੂ ਕਰ ਲਿੱਤਾ ਗਿਆ ਹੈ ਤੇ ਉਹ ਤੋਂ ਪੁੱਛਗਿੱਛ ਜਾਰੀ ਹੈ ਤੇ ਅਗਲੀ ਕਾਰਵਾਈ ਅਸੀਂ ਅਮਲ 'ਚ ਲੈ ਕੇ ਆ ਰਹੇ
ਕਿੰਨੀ ਕੁ ਨਕਦੀ ਜਿਹੜੀ ਲੁੱਟੀ ਗਈ ਇਹਨਾਂ ਕੋਲ?
ਹਾਂ। ਹਜੇ ਤੱਕ ਪ੍ਰਾਈਮਾ ਫਸਾਈ 5000 ਪਤਾ ਲੱਗਿਆ ਹੈ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਦੇਖਾਂਗੇ ਕਿ ਜੇ ਕੋਈ ਹੋਰ ਚੀਜ਼ ਮਿਸਿੰਗ।
ਜਿਹੜਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਹੈ ਉਹ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਜੀ, ਕੀ ਹੈ ਮਾਮਲਾ?
ਪ੍ਰਾਈਮਾ ਫਸਾਈ ਉਹਦੇ ਕੋਲੋਂ ਇੱਕ ਆਇਡੈਂਟੀਟੀ ਕਾਰਡ ਜਿਹੜਾ ਬਰਾਮਦ ਹੋਇਆ ਹੈ ਜੋ ਕਿ ਪੰਜਾਬ ਪੁਲਿਸ ਦਾ ਹੈ। We are yet to verify it. ਅਸੀਂ ਉਹਦੀ ਵੈਰੀਫਿਕੇਸ਼ਨ ਕਰਾਂਗੇ ਕਿ ਇਹ ਕਿੱਥੇ ਪੋਸਟਡ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਬਣੇਗਾ। ਪ੍ਰਾਈਮਾ ਫਸਾਈ ਉਹਦੇ ਕੋਲੋਂ ਇੱਕ ਆਇਡੈਂਟੀਟੀ ਕਾਰਡ ਬਿਲਕੁਲ ਬਰਾਮਦ ਹੋਇਆ ਜੀ।
ਉਹ ਮਤਲਬ ਅਸਲੀ ਹੈ ਜਾਂ ਕਿੱਦਾਂ ਜੀ?
ਉਸ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ ਜੀ। ਹਜੇ ਤੱਕ ਜਿਹੜਾ ਆਇਡੈਂਟੀਟੀ ਕਾਰਡ ਹੈ ਉਸ ਤੋਂ ਉਸ ਦੀ ਤਸਦੀਕ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਸਾਂਝੇ ਕਰ ਲਿੱਤਾ ਜਾਏਗਾ।
ਪਰ ਉਸ ਵੱਲੋਂ ਜਿਹੜਾ ਪੰਪ ਦੇ ਆਪਰੇਟਰਾਂ ਦੇ ਨਾਲ ਵੀ ਇਹੀ ਗੱਲ ਕਹੀ ਗਈ ਹੈ ਕਿ ਜਿਹੜਾ ਲੁੱਟ, ਮੈਂ ਇੱਕ ਮੁਲਾਜ਼ਮ ਆ ਪੁਲਿਸ ਦਾ ਤੇ ਮੈਨੂੰ ਜਿੰਨਾ ਕੈਸ਼ ਹੈਗਾ ਦੇ ਦਿਓ, ਨਹੀਂ ਤੁਹਾਡੇ ਗੋਲੀ ਮਾਰ ਦੂੰਗਾ।
ਜੀ ਅਜੀ ਅਸੀਂ ਰੁੱਕਾ ਭੇਜ ਕੇ ਅਜੇ ਪਰਚਾ ਦਰਜ ਕੀਤਾ ਹੈ ਜੀ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਇੱਥੇ petrol pump ਦੇ ਆਪਰੇਟਰਸ ਹੈਗੇ ਨੇ, ਜਿਨ੍ਹਾਂ ਨੇ ਇਹ ਗੱਲਬਾਤ ਕਹੀ ਹੈ, ਉਹਨਾਂ ਨੂੰ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ ਤੇ ਉਹਦੇ ਵਿੱਚ ਜੋ ਵੀ ਹੋਏਗਾ ਜੀ, we will share it with you.
ਅਸਲਾ ਰਿਕਵਰ ਹੋ ਗਿਆ ਜਿਹੜਾ?
ਕਿਹਾ ਜਾ ਰਿਹਾ ਕਿ ਜੀ ਇੱਕ ਅਸਲਾ ਜਿਹੜਾ ਸੀਗਾ ਉਹ ਜਿਹੜਾ ਇੱਥੇ ਆਪਰੇਟਰ ਸੀਗਾ ਉਹ ਲੈ ਕੇ ਭੱਜਿਆ ਸੀਗਾ ਤੇ ਇਹ ਬੰਦਾ ਜਿਹੜਾ ਖੋਹ ਕਰਨ ਵਾਲਾ ਆ ਉਹਦੇ ਪਿੱਛੇ ਭੱਜਿਆ ਸੀ ਤਾਂ ਜੋ ਉਹ ਜਿਹੜਾ ਅਸਲਾ ਉਹ ਵਾਪਸ ਲਿਆ ਜਾ ਸਕੇ। ਇਨ ਦਾ ਮੀਨ ਟਾਈਮ ਇਹ ਹਸਲ ਦੇ ਵਿੱਚ ਉਹ ਅਸਲਾ ਜਿਹੜਾ ਗਿਰ ਗਿਆ, ਜਿਹਨੂੰ ਅਸੀਂ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਉੱਥੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਿੱਦਾਂ ਹੀ ਮਿਲ ਜਾਏਗਾ ਤੁਹਾਨੂੰ ਦੱਸਿਆ ਜਾਏਗਾ।